ਦਿੰਦੇ ਆ। ਗੋਡੇ ਗੋਡੇ ਗੰਦਾ ਪਾਣੀ ਹੈ, ਸੀਵਰੇਜ ਸਿਸਟਮ ਜਿਹੜਾ ਠੱਪ ਪਿਆ ਤੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜੀ ਇੱਥੇ ਪਹੁੰਚੇ ਆ ਜਾਇਜ਼ਾ ਲੈਣ ਦੇ ਲਈ ਤੇ ਪ੍ਰਬੰਧ ਪੱਕੇ ਤੌਰ ਤੇ ਕਰਨ ਦੇ ਲਈ।
ਅੱਜ ਜਿੱਥੇ ਆਵਲਾ ਸਾਹਿਬ ਖੜੇ।
ਦੇਖ ਸਕਦੇ ਹੋ ਟੋਏ, ਖੱਡੇ ਤੇ ਗੰਦਾ ਪਾਣੀ ਜਿਹੜਾ ਇਸ ਜਗ੍ਹਾ ਤੇ ਹੈਗਾ। ਹਰੇਕ ਗਲੀ ਦੇ ਵਿੱਚ ਜਿਹੜੇ ਹਾਲਾਤ ਨੇ, ਇਹ ਹਾਲਾਤ ਗੁਰੂ ਸਾਹਿਬ ਬਸਤੀ ਗੁਰੂ ਕਰਮ ਸਿੰਘ ਦੇ ਬਣੇ ਹੋਏ ਆ।
ਆ ਪਿੱਛੇ ਕਰੀ ਮਾੜੀ ਜੀ। ਪ੍ਰਧਾਨ ਜੀ, ਆਵਲਾ ਜੀ, ਅਮਰ ਜੀ ਪਿੱਛੇ ਦੇਖ ਕੇ ਆਏ, 10-10 ਫੁੱਟ ਦਾ ਪਾਣੀ ਹੈ। ਪਤਾ ਮੈਨੂੰ ਦੱਸਿਆ ਉਹਨੇ, ਮੈਂ ਫੋਟੋਆਂ ਵੇਖੀਆਂ ਸਾਰੀਆਂ।
ਹਾਂਜੀ।
ਹਾਂ,
ਗੱਡੀ ਪਿੱਛੇ ਕਰ ਦੋ ਕਿਰਾਏ ਤੇ ਚਲੇਗਾ ਜਾਣ ਦੋ ਥੋੜੀ ਹੋਰ।
ਚਲੋ ਲਿਆ।
ਸਿਕੰਦਰ ਕਿੱਧਰ ਲੈ ਜਾਣਾ ਯਾਰ, ਬਸ ਕਰ।
ਚੱਲ ਲਿਆਓ।
ਬਿਲਕੁਲ ਜੀ, ਹਾਲਾਤ ਤੁਸੀਂ ਜਿਹੜੇ ਆ ਉਹ ਲਾਈਵ ਦਿਖਾ ਰਹੇ ਆ। ਰਮਿੰਦਰ ਜੀ, ਕੀ ਦੇਖਦੇ ਹੋ, ਨਰਕ ਹੈ ਜੀ ਇਹ ਪੂਰਾ?
ਇਸ ਤੋਂ ਵੱਡਾ ਨਰਕ ਮੈਂ ਸਮਝਦਾ ਕਿ ਹੋ ਨਹੀਂ ਸਕਦਾ। ਆ ਦੇਖੋ ਨਾ ਕਿਵੇਂ ਆਪਦੇ ਘਰ ਕਿਵੇਂ ਜਾਂਦੇ ਪਏ ਆ, ਪਾਣੀ 'ਚ ਜਾ ਰਿਹਾ ਔਰ ਕਿੰਨਾ ਗੰਦ ਆ ਇਹਦੇ ਵਿੱਚ। ਬੱਚੇ ਆ ਦੇਖੋ, ਬੱਚੇ ਸਕੂਲ ਨਹੀਂ ਜਾਂਦੇ ਪਏ ਔਰ ਹੁਣ ਅਸੀਂ ਪਾਣੀ ਕੱਢ ਕੇ ਸਰਕਾਰ ਕੁਝ ਕਰੇ ਨਾ ਕਰੇ, ਅਸੀਂ ਇਹਦਾ ਹੱਲ ਜ਼ਰੂਰ ਕਰਾਂਗੇ।
ਰਮਿੰਦਰ ਜੀ, 3, 3.25 ਸਾਲ ਹੋ ਗਏ ਸਰਕਾਰ ਬਣੀ ਨੂੰ। ਇੱਥੇ ਪਹਿਲਾਂ ਆ ਗਿਆ ਵੀਡੀਓ ਪਾਉਂਦੇ ਸੀ ਆਪ ਵਾਲੇ ਵੀ ਆਹ ਪਾਣੀ ਹੈ ਜੀ, ਕਾਂਗਰਸ ਦੀ ਦੇਣ ਹੈ ਜੀ, ਤੇ 3, 1.25 ਸਾਲ ਹੋ ਗਏ, ਹੁਣ ਤੁਸੀਂ ਆਪਦੇ ਪੱਧਰ ਤੇ ਕਰਨ ਜਾ ਰਹੇ ਹੋ।
ਆ ਜਾ, ਆ ਜਾ ਪ੍ਰਧਾਨ ਜੀ, ਆ ਜਾ।
ਹਾਂਜੀ।
ਦੇਖੋ, ਆਪਾਂ ਨੂੰ ਪਤਾ ਹੀ ਹੈ ਕੀ ਚੱਲ ਰਿਹਾ, ਪਰ ਸਾਡਾ ਫਰਜ਼ ਬਣਦਾ, ਬਸਤੀ ਸਾਡੇ ਸ਼ਹਿਰ ਦੀ ਹੈ, ਸਾਡੇ ਲੋਕ ਹੈ। ਮੇਰੇ ਫਾਦਰ ਸਾਹਿਬ ਹਮੇਸ਼ਾ ਇਹਨਾਂ ਦੇ ਕਰਕੇ ਹੀ ਪ੍ਰਧਾਨ ਬਣਦੇ ਰਹੇ, ਹਮੇਸ਼ਾ ਸਾਡੇ ਨਾਲ ਰਹੇ ਆ। ਸਾਡਾ ਵੀ ਫਰਜ਼ ਬਣਦਾ। ਅਸੀਂ ਸੋਚਦੇ ਰਹੇ ਹਾਂ, ਕਰਦੇ ਰਹੇ ਹਾਂ। ਸਾਨੂੰ ਉਮੀਦ ਸੀ ਵੀ ਸਰਕਾਰ ਕੁਛ ਨਾ ਕੁਛ ਕਰੂਗੀ, ਪਰ ਹੁਣ ਉਮੀਦ ਸਾਨੂੰ ਖਤਮ ਹੋ ਚੁੱਕੀ ਹੈ, ਪਬਲਿਕ ਨੂੰ ਵੀ ਖਤਮ ਹੋ ਚੁੱਕੀ ਹੈ, ਤੇ ਸਾਨੂੰ ਇਹ ਆਪ ਹੀ ਕਰਨਾ ਪਊਗਾ। ਅਸੀਂ ਜ਼ਰੂਰ ਕਰਾਂਗੇ।
ਹਾਂ ਬਿਲਕੁਲ, ਇੱਕ ਵਾਰ ਹਾਲਾਤ
ਮਹੀਨੇ ਦੇ ਵਿੱਚ ਹੋ ਜਾਏਗਾ ਕੰਮ?
ਦੇਖੋ, ਆ ਪਾਣੀ ਕੱਢਣ ਦਾ ਅਸੀਂ ਅਰੇਂਜਮੈਂਟ ਕੀਤਾ, ਇੱਕ ਮੈਡੀਕਲ ਕੈਂਪ ਲਾਉਣ ਲੱਗੇ ਆ, ਜਿਹੜੇ ਇੱਥੇ ਸੈਂਕੜਾ ਲੋਕ ਜਿਹੜੇ ਬਿਮਾਰੀ ਨਾਲ ਫਸੇ ਹੋਏ, ਬਿਮਾਰ ਹੋਏ ਹੋਏ ਆ, ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾ ਕੇ ਫਿਰ ਅਸੀਂ ਇਹ ਸੀਵਰੇਜ ਦਾ ਕੰਮ ਸ਼ੁਰੂ ਕਰਾਵਾਂਗੇ।
ਪਾਣੀ ਬਾਰੇ ਸਰ ਤੁਸੀਂ ਗੱਲ ਕੀਤੀ, ਸਿਰਫ ਗੁਰੂ ਕਰਮ ਸਿੰਘ ਵਾਲੀ ਬਸਤੀ ਜਾਂ ਭੱਠਾ ਬਸਤੀ ਹੀ ਪਾਣੀ ਨਹੀਂ, GURUHARSAHAI ਦੀ ਕਿਸੇ ਵੀ
ਦੇਖੋ, ਸਭ ਤੋਂ ਪਹਿਲਾਂ ਤਾਂ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਜਿਨ੍ਹਾਂ ਨੇ ਆ ਸੀਵਰੇਜ ਪਾਏ, ਮੋਟੇ ਜਿਹੜੇ ਘਪਲੇ ਹੋਏ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ।
ਕੋਈ
ਲੋਕ ਜਿਹੜੇ ਇੱਥੋਂ ਦੇ ਲੋਕਾਂ ਨੂੰ ਜਿਹੜਾ ਨਰਕ ਭੋਗਣਾ ਪੈ ਰਿਹਾ, ਕਿਉਂ ਪੈ ਰਿਹਾ, ਕਿਹਨਾਂ ਕਰਕੇ ਪੈ ਰਿਹਾ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਸੈਕੰਡਲੀ ਸਰ, ਤੁਸੀਂ ਮੈਡੀਕਲ ਕੈਂਪ ਲਗਵਾਉਣ ਦੀ ਗੱਲ ਕੀਤੀ, ਮੈਂ ਮੈਡੀਕਲ ਲਾਈਨ ਨਾਲ ਜੁੜਿਆ ਹੋਇਆ। ਇੱਥੇ ਤਕਰੀਬਨ ਲੋਕਾਂ ਨੂੰ ਸਕਿਨ ਦੀਆਂ ਤੇ ਪੇਟ ਦੀਆਂ ਬਿਮਾਰੀਆਂ ਨੇ। ਬੇਨਤੀ ਇਹ ਹੈ ਕਿ ਇੱਥੇ ਪੇਟ ਵਾਸਤੇ, ਸਕਿਨ ਵਾਸਤੇ ਸਪੈਸ਼ਲਿਸਟ ਬੁਲਾਓ।
ਜ਼ਰੂਰ, ਇਹ ਦੋਨੋਂ ਇਕੱਠੇ ਅਸੀਂ ਅਗਲੇ ਹਫਤੇ ਹੀ ਲਾਵਾਂਗੇ। ਇਹ ਚੀਜ਼ ਮੇਰੀ ਗੱਲ ਹੋ ਰਹੀ ਹੈ, ਵਧੀਆ ਡਾਕਟਰ ਅਸੀਂ ਬਾਹਰ ਤੋਂ ਲਿਆ ਕੇ ਇੱਥੇ ਫ੍ਰੀ ਮੈਡੀਕਲ ਕੈਂਪ, ਜਿਹਦੇ ਵਿੱਚ ਇਲਾਜ ਵੀ ਫ੍ਰੀ, ਦਵਾਈਆਂ ਵੀ ਫ੍ਰੀ ਔਰ ਸਾਰੇ ਬਲੱਡ ਟੈਸਟ ਵੀ ਫ੍ਰੀ, ਸਾਰੇ ਕਰਾਂਗੇ।
ਰਮਿੰਦਰ ਜੀ, ਜਿੰਨਾ ਖਰਚਾ ਆਊਗਾ ਇਹ ਫਿਰ ਸਾਰਾ ਜੇਬ ਵਿੱਚ ਕਰਨ ਜਾ ਰਹੇ ਹੋ?
ਸਕਿਨ ਦਾ ਡਾਕਟਰ ਜ਼ਰੂਰ ਭੇਜਣਾ।
ਲੋਕਾਂ ਦਾ ਹੀ ਹੈ ਜੀ ਸਾਰਾ ਕੁਝ।
ਹਾਂ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਹਾਲਾਤ ਤੁਸੀਂ ਦੇਖ ਰਹੇ ਹੋ, ਕਿੰਨਾ ਗੰਦਾ ਪਾਣੀ ਗਲੀਆਂ ਦੇ ਵਿੱਚ, ਸੀਵਰੇਜ ਸਿਸਟਮ ਜਿਹੜਾ ਹੈ ਉਹ ਠੱਪ ਪਿਆ ਹੈਗਾ। ਹਾਲਾਤ GURUHARSAHAI ਦੇ ਕੀ ਬਣੇ ਹੋਏ ਆ।
ਤੇ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਅੱਜ ਲੋਕ ਇੱਥੇ ਇਕੱਠੇ ਹੋ ਗਏ। ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜੀ ਨੂੰ ਬੁਲਾਇਆ ਗਿਆ। ਰਿਪੋਰਟਿੰਗ ਵੀ ਕਰ ਰਹੇ ਹਾਂ ਤਾਂ ਸਾਡੇ ਵੀ ਪੈਰ ਬੂਟ ਜਿਹੜੇ ਆ ਪਾਣੀ ਦੇ ਨਾਲ ਭਰੇ ਹੋਏ ਆ, ਗੰਦੇ ਸੀਵਰੇਜ ਦੇ ਪਾਣੀ ਨਾਲ। ਹਾਲਾਤ ਜਿਹੜੇ ਆ GURUHARSAHAI ਦੇ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਇਹਨਾਂ ਹਾਲਾਤਾਂ ਦੇ ਵਿੱਚ ਲੋਕ ਕਿਵੇਂ ਜ਼ਿੰਦਗੀ ਜਿਹੜੀ ਆ, ਕਿੰਨੀ ਔਖੀ ਜ਼ਿੰਦਗੀ ਆ ਉਹ ਜੀ ਰਹੇ ਆ। ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਬਸਤੀ ਗੁਰੂ ਕਰਮ ਸਿੰਘ ਦੇ ਆ। ਗੋਡੇ ਗੋਡੇ ਪਾਣੀ ਖੜਾ ਹੈ, ਨਾ ਤਾਂ ਕੋਈ ਤੁਰ ਕੇ ਜਾ ਸਕਦਾ ਹੈ।
ਆਵਲਾ ਜੀ ਨੇ ਇੱਕ ਘੋਸ਼ਣਾ ਕੀਤੀ ਹੈ, ਅਗਲੇ ਹੀ ਹਫਤੇ ਅਸੀਂ ਸਕਿਨ ਦੀਆਂ ਬਿਮਾਰੀਆਂ ਵਾਸਤੇ ਅਤੇ ਪੇਟ ਦੀਆਂ ਬਿਮਾਰੀਆਂ ਵਾਸਤੇ, ਕਿਉਂਕਿ ਗੰਦੇ ਪਾਣੀ ਤੋਂ ਚਮੜੀ ਦੀਆਂ ਬਿਮਾਰੀਆਂ
ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਸਕਦੇ ਹੋ ਲਾਈਵ।
ਲੋਕਾਂ ਨੂੰ
ਲਾਈਵ ਤੁਹਾਨੂੰ ਦਿਖਾ ਰਹੇ ਹਾਂ ਹਾਲਾਤ ਜਿਹੜੇ ਆ ਉਹ ਕੀ ਬਣੇ ਹੋਏ ਆ।
ਲੱਗਦਾ ਹੈ ਕਿ ਆਵਲਾ ਸਾਹਿਬ ਆਉਣਗੇ?
ਹਾਂਜੀ, ਕੀ ਲੱਗਦਾ ਹੈ ਬੱਬੂ, ਹੁਣ ਹੱਲ ਹੋਊਗਾ? ਰਮਿੰਦਰ ਆਵਲਾ ਆ ਗਿਆ ਤੁਹਾਡੀ ਬਸਤੀ 'ਚ।
ਹਾਂਜੀ ਹਾਂਜੀ, ਕੋਈ ਨਾ, ਆਸ ਮੈਂ ਜਾਗੀ ਜੀ।
ਆਸ ਜਾਗੀ ਆ, ਆਸ ਜਿਹੜੀ ਹੈ ਉਹ ਜਾਗ ਚੁੱਕੀ ਹੈ ਇਹਨਾਂ ਲੋਕਾਂ ਦੀ ਵੀ ਕੋਈ ਹੱਲ ਹੋ ਸਕਦਾ ਹੈ।
ਐਮਸੀ ਸਾਹਿਬ, ਤੁਸੀਂ ਕਾਂਗਰਸ ਵੇਲੇ ਵੀ ਰਹੇ ਹੋ, ਐਤਕੀ ਵੀ ਐਮਸੀ ਹੋ, ਤੁਸੀਂ ਲੋਕ ਲਾ ਕੇ ਆਏ ਹੋ ਕਮੇਟੀ ਘਰ ਜਾ ਕੇ। ਲੱਗਦਾ ਹੈ ਆਵਲਾ ਸਾਹਿਬ ਆਏ ਨੇ, ਪਟਾਕੇ ਪਾਉਣਗੇ?
ਹਾਂਜੀ, ਪੈ ਗਏ ਨੇ ਜੀ, ਪਟਾਕਾ ਤਾੜੀਆਂ ਨਾਲ ਪਾ।
ਹੁਣ ਗੁਰੂ ਕਰਮ ਸਿੰਘ ਵਾਲੀ ਬਸਤੀ ਤੇ ਪੱਠੇ ਬਸਤੀ ਦੇ ਲੋਕਾਂ ਨੂੰ, ਨਿਵਾਸੀਆਂ ਨੂੰ ਛੁਟਕਾਰਾ ਮਿਲੇਗਾ ਗੰਦੇ ਪਾਣੀ ਤੋਂ?
ਬੰਨੀ ਯਾਰ, ਵੜ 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 ਹਾਂ ਵੜ ਵੜ ਉੱਥੇ ਕਰ ਆ। ਹੈਲੋ।
ਐਮਸੀ ਸਾਹਿਬ, ਐਮਸੀ ਸਾਹਿਬ, ਲੱਗਦਾ ਹੈ ਹੁਣ ਗੁਰੂ ਕਰਮ ਸਿੰਘ।
ਯਾਰੋ ਬੰਦੇ ਨੂੰ।